ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ਕ ਪਟਿਆਲਾ ਪੁਲਿਸ ਗੈਂਗਸਟਰਾਂ ਦੇ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਪਿਛਲੇ ਸਾਲ ਵੀ ਅਸੀਂ ਮਹਿੰਮ ਚਲਾਈ ਸੀ ਐਂਡ ਉਸੇ ਮਹਿੰਮ ਨੂੰ ਨਵੇਂ ਸਾਲ 'ਚ ਕੈਰੀ ਫਾਰਵਰਡ ਕਰਦੇ ਹੋਏ ਪਟਿਆਲਾ ਪੁਲਿਸ ਨੇ ਗੈਂਗਸਟਰ ਨੈਟਵਰਕ ਨੂੰ ਛਟਕਾ ਦਿੰਦੇ ਹੋਏ ਅਸੀਂ ਦੋ ਗੈਂਗਸਟਰ ਅਰੈਸਟ ਕੀਤੇ ਦੋਨਾ ਗੈਂਗਸਟਰਾਂ ਤੋਂ ਦੋ ਪਿਸਟਲ ਤੇ ਇੱਕ ਦੇਸੀ ਕਟਾ ਬੜੇ ਵਧੀਆ ਕੁਆਲਿਟੀ ਦੇ ਪਿਸਟਲ ਨੇ ਤਿੰਨ ਵੈਪਨਸ ਜਿਹੜੇ ਆ ਬਰਾਮਦ ਹੋਏ ਦੋਨੇ ਗੈਂਗਸਟਰਾਂ ਦੀ ਅਰੈਸਟ ਬਾਬਤ ਮਕਦਮਾ ਨੰਬਰ 217 ਸਿਵਲ 9 ਥਾਣੇ ਚ ਦਰਜ ਹੋਇਆ ਐਸਪੀ ਸਿਟੀ ਸਰਫਰਾਜ਼ ਆलम ਐਸਪੀ ਡੀ ਹਰਬੀਰ ੜਟਵਾਲ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਸ਼ਮਿੰਦਰ ਸਿੰਘ ਅਤੇ ਐਸਐਚਓ ਸਿਵਲ ਲਾਈਨ ਇੰਸਪੈਕਟਰ ਹਰਜਿੰਦਰ ਸਿੰਘ ਦੀ ਟੀਮਾਂ ਨੇ ਬੜੀ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਤੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਦੋਨੇ ਗੈਂਗਸਟਰ ਜੱਗਾ ਧੂਰਕੋਟ ਜਿਹੜਾ ਕਿ ਕੈਟਾਗਰੀ A ਗੈਂਗਸਟਰ ਹੈ ਗਾਇਆ ਜੱਗਾ ਜਗਦੀਪ ਸਿੰਘ ਧੂਰਕੋਟ ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਇੱਕ ਕੋਕਿਆਤ ਗੈਂਗਸਟਰਾਂ ਇਹਦੇ ਤੇ ਕਤਲ ਦੇ ਇਰਾਦਾ ਕਤਲ ਦੇ 10 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਐਂਡ ਇਹ ਪ੍ਰਾਇਮਰੀ ਇਨਫੋਰਮੇਸ਼ਨ ਮੁਤਾਬਕ ਆਊਟ ਆਫ ਕੰਟਰੀ ਹੈਗਾ ਜਗਾ ਤੂਰ ਕੋਟ ਇਸ ਕੈਟਾਗਰੀ ਇਹ ਗੈਂਗਸਟਰ ਜਗਾ ਤੂਰ ਕੋਟ ਜਿਹੜਾ ਲੋਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਆ ਉਹਦੇ ਕਹੇ ਤੇ ਇਹ ਦੋਨੇ ਗੈਂਗਸਟਰਾਂ ਨੇ 23 ਅਕਤੂਬਰ 2023 ਨੂੰ ਮੋਗੇ 'ਚ ਇੱਕ ਬੜੀ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਨਿਹਾਲ ਸਿੰਘ ਵਾਲਾ ਏਰੀਏ 'ਚ ਇੱਕ ਕਬੱਡੀ ਪਲੇਅਰ ਕਾਫੀ ਨੈਸ਼ਨਲ ਲੈਵਲ ਦਾ ਕਬੱਡੀ ਪਲੇਅਰ ਹਰਵਿੰਦਰ ਸਿੰਘ ਬਿੰਦਰੂ ਉਹਦੇ ਘਰੇ ਇਹਨਾਂ ਨੇ ਜਾ ਕੇ ਫੈਰਿੰਗ ਕੀਤੀ ਸੀ ਤੇ ਉਹਦੇ ਤੇ ਗੋਲੀਆਂ ਚਲਾਈਆਂ ਸੀ ਮਾਰ ਦੇਣ ਦੀ ਨੀਅਤ ਨਾਲ ਉਹਦੇ 'ਚੋਂ ਗੋਲੀਆਂ ਉਹਨੂੰ ਲੱਤਾਂ 'ਚ ਵੱਜੀਆਂ ਵੀ ਸੀਗੀਆਂ। ਇਹ ਆਪਾਂ ਦੇਖ ਸਕਦੇ ਹਾਂ ਕਾਫੀ ਸਸੰਸਨੀਖੇਸ ਵਾਰਦਾਤ ਸੀ ਜਿਹਨੂੰ ਮੀਡੀਆ ਨੇ ਕਵਰ ਕੀਤਾ ਸੀ ਤੇ ਇਹਦੇ ਚ ਆ ਜਿਹੜੇ ਦੋ ਗੈਂਗਸਟਰ ਅਸੀਂ ਅਰੈਸਟ ਕੀਤੇ ਇਹ ਦੋਨੇ ਉਹਦੇ ਚ ਲੋਡੀਦੇ ਸੀਗੇ ਇਹਨਾਂ ਚੋਂ ਇੱਕ ਗੈਂਗਸਟਰ ਜਿਹੜਾ ਸੱਪਾ ਸੰਦੀਪ ਸਿੰਘ ਹੈਗਾ ਉਹ ਪਟਿਆਲੇ ਏਰੀਆ ਦਾ ਰਹਿਣ ਵਾਲਾ ਦੂਜਾ ਨੂਰੀ ਨਾਮ ਦਾ ਗੈਂਗਸਟਰ ਜਿਹੜਾ ਉਹ ਮੋਗੇ ਏਰੀਆ ਦਾ ਰਹਿਣ ਵਾਲਾ ਇਹ ਜੱਗਾ ਤੋਂ ਰਿਪੋਰਟ ਦੇ ਇਸ਼ਾਰਿਆਂ ਤੇ ਇਹਨਾਂ ਨੇ ਉਹਦੀ ਨਿਜੀ ਰੰਜਿਸ਼ ਸੀਗੀ ਉਹਦੇ ਨਾਲ ਕਬੱਡੀ ਖਿਡਾਰੀ ਨਾਲ ਤੇ ਉਹਦੇ ਘਰੇ ਵੜ ਕੇ ਗੋਲੀਆਂ ਵਰਸਾ ਕੇ ਇੱਕ ਬੜੀ ਸੰਸਨੀਖੇਜ਼ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਪਟਿਆਲਾ ਪੁਲਿਸ ਮਾਨਯੋਗ ਡੀਜੀਪੀ ਪੰਜਾਬ ਦੇ ਗੈਂਗਸਟਰ ਮੁਕਤ ਪੰਜਾਬ ਦਾ ਜਿਹੜਾ ਟੀਚਾ ਆ ਉਹਦੇ ਬਾਬਤ ਬੜੀ ਸਰਗਰਮੀ ਨਾਲ ਗੈਂਗਸਟਰਾਂ ਦੇ ਵਿਰੁੱਧ ਮੋਹਮ ਚਲਾਰੀ ਅੱਗੇ ਵੀ ਅਸੀਂ ਬੜੀ ਡੁੰਗਾਈ ਨਾਲ ਪੁਸ਼ਕਿਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਸ ਪੂਰੇ ਨੈਟਵਰਕ ਨੂੰ ਡਿਟੈਕਟ ਕਰਾਂਗੇ ਤੇ ਇਸ ਪੂਰੀ ਮਤਲਬ ਜਿਹੜਾ ਮੋਡਿਊਲ ਆ ਇਹਨੂੰ ਤੈਅ ਤੱਕ ਲੈ ਕੇ ਜਾਵਾਂਗੇ। ਪਰ ਪਟਿਆਲੇ ਕਿਸੀ ਮਾਰਗਦਰ ਤੋਂ ਅੰਜਾਮ ਦੇਣਾ ਇਸ ਦੀ ਕਿਵੇਂ ਪੁਲਿਸ ਦੇ ਨੂੰ ਦੇਖੋ ਇਹ ਬੜੇ ਟ੍ਰਿਗਰ ਹੈ ਪੀ ਗੈਂਗਸਟਰ ਜਿਹੜੇ ਆਪਾਂ ਕਹਿ ਸਕਦੇ ਆ ਆਪਾਂ ਵੈਪਨਸ ਵੀ ਵੇਖੀ ਐਨੀ ਵਧੀਆ ਕੁਆਲਿਟੀ ਦੇ ਨਾਲ ਵੈਪਨ ਬਰਾਮਦ ਹੋਏ ਇਹਨਾਂ ਨੇ ਜ਼ਰੂਰ ਪਟਿਆਲੇ ਕਿਸੇ ਨਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਨਾਂ ਦੀ ਅਰੈਸਟ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਵੀ ਅੰਜਾਮ ਦੇਣ ਤੋਂ ਤਾਲਿਆ ਇਹ ਵੈਪਨ ਦੇਖੋ ਜੀ ਆਹ ਵੈਪਨ ਦੇਖੋ ਜੀ ਜਿਹੜਾ ਜਗਾ ਤੂਰਕੋਟ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕੈਟੇਗਰੀ ਇਹ ਗੈਂਗਸਟਰ ਆ ਇਹ ਵੈਪਨ ਉਹਨੇ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਈ ਸੀ ਤੇ ਜੇ ਇਹਨਾਂ ਨੂੰ ਸਮੇਂ ਸਿਰ ਸਾਡੀ ਟੀਮਾਂ ਨਾ ਰਾਉਂਡ ਅਪ ਕਰਦੀਆਂ ਆਪਣੀ ਇੰਟੈਲੀਜੈਂਸ ਨੂੰ ਡਵੈਲਪ ਕਰਕੇ ਤੇ ਜਰੂਰ ਪਟਿਆਲੇ 'ਚ ਇਹਨਾਂ ਨੇ ਕਿਸੇ ਨਾ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਅੰਜਾਮ ਦੇ ਦੇਣਾ ਸੀ ਟਾਰਗੇਟ ਕਿਲਿੰਗ ਕੰਨ ਉਹ ਅਸੀਂ ਸਾਰਾ ਇਨਵੈਸਟਿਗੇਟ ਕਰ ਰਹੇ ਹਾਂ ਜੀ ਉਹ ਇਨਵੈਸਟਿਗੇਸ਼ਨ ਦਾ ਵਿਸ਼ਾ ਉਹਦੇ ਬਾਰੇ ਬਾਅਦ 'ਚ ਦੱਸਾਂਗੇ ਆ ਜਿਹੜਾ ਪਹਿਲਾਂ ਵੀ ਦੱਸਿਆ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਜਿਹਦੇ ਇਸ਼ਾਰਿਆਂ ਤੇ ਮੋਗੇ 'ਚ ਉਹ ਕੰਮ ਹੋਇਆ ਆ ਜਿਹੜੀ ਉਸ ਵਾਰਦਾਤ ਦੀ ਸੀਸੀਟੀਵੀ ਫੁਟੇਜ ਬੜੀ ਮੀਡੀਆ ਤੇ ਵਾਇਰਲ ਹੋਈ ਸੀ ਤੇ ਇਹਨਾਂ ਦੀ ਅਰਸ ਦੇ ਨਾਲ ਉਹ ਵਾਰਦਾਤ ਵੀ ਅਸੀ